ਮਿੱਤਰੋ, ਕੀ ਹਾਲ ਚਾਲ ਆ? ਠੀਕ ਠਾਕ ਸਾਰੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਬਾਰਿਸ਼ ਦਾ ਟਾਈਮ ਹੋਇਆ ਪਿਆ ਪੂਰਾ, ਠੀਕ ਹੈ। ਤੇ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਕਿਆ ਹੋ ਰਹਾ ਹੈ ਅਭੀ ਟਰੈਕਟਰ ਕੇ ਸਾਥ, ਹੈ ਨਾ। ਦੱਸਦੇ ਹਾਂ, ਜੇ ਤੁਸੀਂ ਨਹੀਂ ਯਕੀਨ ਮੰਨਦੇ ਤਾਂ ਅੱਜ ਤੁਹਾਨੂੰ ਦਿਖਾ ਦਿੰਦੇ ਹਾਂ ਨਜ਼ਰਾਂ ਕਿਵੇਂ ਲੱਗਦੀਆਂ। ਦੇਖੋ, ਲੀਕ ਹੋ ਰਿਹਾ ਨਾ, ਇਹ ਲੀਕ ਹੋ ਰਿਹਾ, ਠੀਕ ਆ। ਇੱਧਰ ਲੀਕ ਨਹੀਂ ਹੋ ਰਿਹਾ, ਇੱਧਰ ਹੋ ਰਿਹਾ। ਵੇਖੋ ਕਿਵੇਂ ਕੱਢ ਰਿਹਾ ਹੈ ਤੇਲ। ਸੀਲਾਂ ਲੀਕ ਹੋਣ ਲੱਗ ਗਈਆਂ ਜਿੱਦਣ ਦੀਆਂ ਆਪਾਂ ਵੀਡੀਓ, ਕੁਛ ਨਹੀਂ ਹੋ ਰਿਹਾ ਸੀ। ਜਿੱਦਣ ਆਪਾਂ ਇੱਕ ਵੀ ਵੀਡੀਓ ਨਹੀਂ ਪਾਈ ਸੀ ਨਾ, ਸ਼ਾਰਟ ਪਾਉਂਦੇ ਸੀਗੇ, ਉਸ ਦਿਨ ਤੱਕ ਸਹੀ ਸੀ ਜਮਾਂ। ਜਿੱਦਣ ਦੇ ਪਾਉਣ ਲੱਗੇ ਕਦੇ ਕੁਛ ਹੋ ਗਿਆ, ਕਦੇ ਕੁਛ, ਠੀਕ ਹੈ। ਕਰ ਲਓ ਜਿਹੜੇ ਨਜ਼ਰਾਣੇ ਕਰਨਾ ਕੁਛ। ਤੇ ਬਾਕੀ ਆਪਾਂ ਯਾਰ ਸਫਾਈ ਕਰਨੀ, ਠੀਕ ਹੈ। ਐਵੇਂ ਕਰੀ ਨੇ ਚੌੜ। ਚੱਲ ਜਿਹੜਾ ਕੁਛ ਹੋਣਾ ਫਿਰ ਹੋ ਕੇ ਰਹਿੰਦਾ, ਲੀਕ ਹੋਣਾ ਤਾਂ ਹੋਣੀ ਹੀ ਹੈ ਨਾ। ਤੇ ਬਾਕੀ ਉਹ ਥੱਲੋਂ ਵੀ ਲੀਕ ਹੋ ਰਹੀ, ਸ਼ਾਫਟ ਵਾਲੀ ਵੀ, ਉਹ ਪਹਿਲਾਂ ਤੋਂ ਹੀ ਹੋ ਰਹੀ ਹੈ, ਹੁਣ ਆਹ ਫੇਰ ਹੋਣ ਲੱਗੀ, ਪਹਿਲਾਂ ਹਟ ਗਈ ਸੀ ਇਹ, ਠੀਕ ਹੈ, ਇਹ ਫੇਰ ਹੋ ਰਹੀ ਹੈ। ਤੇ ਬਾਕੀ ਆਪਾਂ ਠੱਲ ਛੱਡਿਆ ਇੱਧਰ, ਦੂਜੇ ਘਰੇ ਲੈ ਕੇ ਆਏ ਹਾਂ, ਠੀਕ ਹੈ। ਨੀਰਾ ਵੱਢ ਕੇ ਫਿਰ ਉੱਧਰ ਵਾਪਸ ਲੈ ਕੇ ਜਾਣਾ ਪੈਂਦਾ ਸੀਗਾ ਉੱਧਰਲੇ ਪਾਸੇ, ਤੇ ਆਪਾਂ ਇੱਧਰ ਲੈ ਕੇ ਆਏ ਹਾਂ। ਤੇ ਬਾਕੀ ਇਹਦੀ ਹੁਣ ਸਫਾਈ ਕਰਨੀ ਹੈ ਪਿਛਲੇ ਹਿੱਸੇ ਦੀ, ਇੰਨੀ ਇੰਨੀ ਦੀ, ਠੀਕ ਹੈ। ਇਹ ਪਿਛਲੇ ਹਿੱਸੇ ਦੀ ਇੰਨੀ ਇੰਨੀ ਆਪਾਂ ਸਫਾਈ ਕਰ ਦੇਣੀ ਹੈ ਇੱਕ ਦੋ ਦਿਨਾਂ ਦੇ ਵਿੱਚ, ਪੂਰਾ ਵਧੀਆ ਕਰ ਦੇਣਾ, ਠੀਕ ਹੈ। ਜੰਗਾਲ ਪੈ ਰਹੀ ਹੈ, ਜੰਗਾਲ ਨੂੰ ਰੋਕਦੇ ਹਾਂ ਹੁਣ ਕਿਸੇ ਹਿਸਾਬ ਨਾਲ। ਜੇ ਪੈਸੇ ਹੁੰਦੇ ਫਿਰ ਜੰਗਾਲ ਪੈਣ ਹੀ ਨਹੀਂ ਦੇਣੀ ਸੀ, ਪੈਸੇ ਦੀ ਕਮੀ ਆ ਹੁਣ, ਹੋਰ ਕੁਛ ਨਹੀਂ ਆਪਣੇ ਕੋਲੇ, ਠੀਕ ਹੈ। ਪਿੱਛੋਂ ਬਾਹਲੀ ਪੈ ਰਹੀ ਹੈ ਯਾਰ, ਆਵੇ ਡਰੰਮ ਉੱਥੇ ਵੀ ਪੈ ਰਹੀ ਹੈ, ਠੀਕ ਹੈ, ਡਰੰਮਾਂ 'ਚ ਸਾਰਿਆਂ ਦੇ। ਤੇ ਇਹਦੀ ਆਪਾਂ ਕਰਨੀ ਹੈ ਸਫਾਈ। ਬੈਟਰੀ ਵਾਲਾ ਕੰਮ ਤਾਂ ਜਮਾਂ ਖਤਮ ਹੋ ਗਿਆ, ਸਿੱਟਣਾ ਹੀ ਪਊਗਾ। ਜਿੱਦਣ ਬੈਟਰੀ ਵੀ ਲਾਉਣਾ ਤਾਂ ਬੈਟਰੀ ਡਿੱਗ ਪਊਗੀ, ਜਮਾਂ ਖਾ ਗਈ ਜੰਗਾਲ ਹੁਣ, ਪਤਲਾ ਹੋ ਗਿਆ ਜਮਾਂ, ਪੈਰਦਾਨ ਵੀ ਪਤਲੇ ਹੋਏ ਪਏ ਆ। ਇਹ ਵੀ ਕੰਡਾ ਕੱਢਾਂਗੇ ਥੋੜ੍ਹੇ ਚਿਰ 'ਚ, ਬਸ ਇੱਕ ਦੋ ਸਾਲਾਂ 'ਚ ਕੰਮ ਕੰਪਲੀਟ ਕਰਨਾ, ਦੂਜੇ ਬਣਾ ਦਾਂਗੇ ਵੱਡਾ। ਜੇ ਵੱਡੇ ਚੱਲੇ ਨਹੀਂ ਅੱਜ ਪੈਰਦਾਨ ਸਾਰੇ, ਆਪਾਂ ਇੱਕ ਹੀ ਕਰ ਦਾਂਗੇ ਪਲੇਟਫਾਰਮ, ਸੱਚ ਪਲੇਟਫਾਰਮ ਹੀ ਲਾ ਦਾਂਗੇ ਜਦੋਂ ਸਮਾਂ ਆਇਆ। ਹੁਣ ਕਰਾਂਗੇ ਸਾਰਾ ਕੁਛ ਹੀ। ਤੇ ਬਾਕੀ ਕਰਦੇ ਹਾਂ ਇਹਦਾ ਲਿਫਟ ਦਾ ਵੀ ਹੱਲ, ਠੀਕ ਆ। ਕਿੱਥੋਂ ਲੀਕ ਹੁੰਦਾ, ਕੀ ਆ ਹਿਸਾਬ ਕਿਤਾਬ, ਇਹਦੀਆਂ ਸੀਲਾਂ ਸੂਲਾਂ ਹੀ ਹੋਣਗੀਆਂ ਲੀਕ ਸਾਰੀਆਂ। ਪੁਰਾਣਾ ਟਰੈਕਟਰ ਹੋ ਜਾਂਦਾ ਉਦੋਂ ਐਂ ਹੋ ਜਾਂਦਾ, ਪਰ ਆਪਾਂ ਪੁਰਾਣਾ ਨਹੀਂ ਕਰਨਾ, ਨਵਾਂ ਬਣਾਉਣਾ ਗਾ। ਇੱਥੋਂ ਵੀ ਥੋੜ੍ਹਾ ਜਿਹਾ ਕਰਨ ਲੱਗ ਗਿਆ ਫੇਰ ਇਹ ਲੀਕੇਜ, ਕਰਾਂਗੇ ਜ਼ਰੂਰ, ਠੀਕ ਹੈ। ਤੇ ਬਾਕੀ ਅੱਜ ਇਹਨੂੰ ਢੱਕ ਛੱਡਿਆ ਇੱਧਰ, ਠੱਲ ਛੱਡਿਆ ਦੂਸਰੇ ਘਰੇ। ਤੇ ਇੱਥੇ ਵੀ ਪੀਪੜੀ ਉੱਟੀ ਜਾਂਦੀ ਹੈ, ਵੇਖ ਕਿੰਨਾ ਫਰਕ ਪੈ ਗਿਆ ਨਾ। ਮਗਰਾਟ ਹੀ ਗਾਲ ਤਾਂ ਜੇ ਦੂਰੀ ਵਾਰ ਕਸੇ ਹੁੰਦੇ ਕੱਢ ਕੇ ਜੰਗਾਲ ਲਾਈ ਜਾਂਦੀ, ਵਧੀਆ ਸੀ। ਹੁਣ ਆਪਾਂ ਹੀ ਕਰਨੇ ਆ ਸਾਰੇ ਕੰਮ, ਆਪਣੇ ਹਵਾਲੇ ਹੀ ਹੈ। ਨਵਾਂ ਬਣਾਉਣਾ ਆਪਣੀ ਜ਼ਿੰਮੇਵਾਰੀ, ਮਗਰਾਟ ਬਹੁਤ ਸਖਤ ਆ।
ਇਹ ਮਗਰਾਟ ਆਹ ਚੀਜ਼ ਲਵਾ ਦਾਂਗੇ, ਫਿਰ ਵੇਖੀ ਤੂੰ ਘੈਂਟ ਲੱਗਦੀ ਹੈ ਤੇ ਬਣਾਵਾਂਗੇ ਕੋਈ ਨਵਾਂ ਜੁਗਾੜ। ਸਾਰਾ ਕੁਛ ਕੀਤਾ ਪਿਆ ਤਾਂ ਜਿੱਦਣ ਹੀ ਪੈਸਾ ਹੱਲਾ ਬੋਲ ਦੇਣਾ ਆਪਾਂ ਬਸ, ਫਿਰ ਵੇਖੀ ਤੂੰ। ਤੇ ਹੁਣ ਆਪਾਂ ਦੱਸਾਂ ਕੀ ਕਰਨਾ, ਹੁਣ ਆਪਾਂ ਖੋਲ੍ਹਣਾ ਇਹਦਾ ਸਲੈਂਸਰ, ਅਗਲੀ ਵੀਡੀਓ 'ਚ ਆਊਗਾ ਉਹ ਖੁੱਲ੍ਹਿਆ ਹੋਇਆ ਤੇ ਖੋਲ੍ਹਾਂਗੇ ਇਹਦਾ ਵੀ ਨਹੀਂ ਆ। ਸਲੈਂਸਰ ਖੋਲ੍ਹ ਕੇ ਖੇਤ ਲੈ ਕੇ ਜਾਵਾਂਗੇ ਅਸੀਂ, ਦੇਖਦੇ ਹਾਂ ਕਿੱਦਾਂ ਆਵਾਜ਼ ਲੱਗਦੀ। ਕੋਈ ਪੈਪ ਪੂਪ ਦਾ ਜੁਗਾੜ ਕਰਦੇ ਹਾਂ, ਪੈਪ ਲਾ ਕੇ ਲੈ ਜਾਂਗੇ, ਠੀਕ ਆ। ਕੋਈ ਕਰਦੇ ਹਾਂ ਕੋਈ ਪਿਆ ਤਾਂ ਜੁਗਾੜ, ਤੇ ਹੁਣ ਵੇਖਦੇ ਹਾਂ ਕੀ ਬਣਦਾ ਫਿਰ, ਠੀਕ ਆ ਮਿੱਤਰੋ। ਪੈਪ ਦਾ ਜੁਗਾੜ ਲਾਉਂਦੇ ਆ ਕੋਈ ਹੋਇਆ ਤਾਂ ਕੋਈ, ਤੇ ਠੀਕ ਆ, ਕਰਦੇ ਹਾਂ ਕੋਈ ਜੁਗਾੜ ਆਪਾਂ ਨਵਾਂ। ਤੇ ਟਾਇਰ ਵੀ ਆਪਾਂ ਇਹਦੇ ਚੇਂਜ ਕਰਾਂਗੇ, ਠੀਕ ਆ, ਉਵੇਂ ਹੀ ਫੇਰ ਲਾ ਦਾਂਗੇ ਜਦੋਂ ਕਣਕ ਵੱਢਣੀ। ਇਹ ਥੋੜ੍ਹਾ ਹਲੋਰੇ ਮਾਰਨ ਲੱਗ ਗਿਆ, ਰਿਮ 'ਚ ਕੋਈ ਫਾਲਟ ਆ ਕੋਈ, ਠੀਕ ਹੈ। ਜਦੋਂ ਤੁਰਦਾ ਥੋੜ੍ਹਾ ਜਿਹਾ ਐਂ ਹਿਲਦੇ ਆ, ਪਤਾ ਨਹੀਂ ਕੀ ਚੱਕਰ ਆ ਯਾਰ, ਇਹਦੇ ਵਿੱਚ ਹੀ ਆ ਕੋਈ ਪ੍ਰੋਬਲਮ, ਠੀਕ ਆ। ਤੇ ਇਹ ਉਵੇਂ ਲਾ ਦਾਂਗੇ ਆਪਾਂ, ਦੂਰੀ ਵਾਰ ਵੀਡੀਓ ਫੇਰ ਬਣਾ ਦਾਂਗੇ ਆਪਾਂ ਅੰਦਰ ਕਰਦਿਆਂ ਦੀ, ਕੋਈ ਵੀਡੀਓ ਬਣ ਜੂ। ਬਾਕੀ ਦੱਸ ਦਿਆ ਕਰੋ ਕੋਈ ਵੀਡੀਓ ਵੂਡੀਓ ਬਣਾਉਣੀ ਹੋਵੇ, ਠੀਕ ਆ, ਤੇ ਬਣਾ ਦਿਆ ਕਰਾਂਗੇ ਆਪਾਂ, ਕੋਈ ਚੱਕਰ ਨਹੀਂ ਜੇ ਆਪਣੇ ਹੱਥ 'ਚ ਹੋਇਆ ਕਰੂਗੀ ਵੀਡੀਓ ਬਣਾਉਣੀ। ਤੇ ਬਾਕੀ ਕਰਦੇ ਹਾਂ ਹਲਾਂ ਦੀ ਵੀ ਆਪਾਂ ਟੈਸਟਿੰਗ ਕਰਨੀ ਹੈ, ਠੀਕ ਆ। ਇੱਥੇ ਕਰਾਂਗੇ ਹਲਾਂ ਦੀ ਟੈਸਟਿੰਗ, ਇੰਨੇ ਕੁ ਥਾਂ 'ਚ ਕਰਕੇ ਦੇਖ ਲਾਂਗੇ ਕਿਵੇਂ ਸਲਿੱਪ ਸਲੁੱਪ ਜਿਹੀ ਕਢਾ ਲਾਂਗੇ, ਅੱਗਾ ਚੱਕਾ ਲਾਂਗੇ ਹਲਾਂ 'ਤੇ, ਜੇ ਬਣ ਗਈ ਗੱਲ ਤਾਂ, ਪਰ ਮੁਸ਼ਕਲ ਹੀ ਬਣੀ ਇੱਥੇ। ਤੇ ਵੇਖ ਲਾਂਗੇ ਕੀ ਬਣਦਾ, ਠੀਕ ਆ। ਬਾਕੀ ਆਪਾਂ ਖੜਾ ਛੱਡਿਆ ਇੱਥੇ, ਲੈ ਕੇ ਆਏ, ਇਹਨੂੰ ਲੈ ਕੇ ਜਾਵਾਂਗੇ। ਤੇ ਬਾਕੀ ਉੱਧਰ ਖਾਲੀ ਜਿਹਾ ਥਾਂ ਹੋਰ ਹੀ ਲੱਗੀ ਜਾਵੇ ਕੱਲ੍ਹ, ਜਿੱਥੇ ਅੱਗੇ ਆਪਣਾ ਪਹਿਲਾ ਟਰੈਕਟਰ ਖੜ੍ਹਦਾ, ਰਾਤ ਮੈਨੂੰ ਹੋਰ ਹੀ ਲੱਗੀ ਜਾਵੇ। ਫਿਰ ਰਾਤ ਮੈਂ ਇਹਨੂੰ ਕੱਪੜਾ ਦੇ ਦੇ ਕੇ ਗਿਆ 9 ਕੁ ਵਜੇ, ਰਾਤ ਦੇ 9 ਵਜੇ ਕੱਪੜਾ ਦੇ ਗਿਆ। ਮੈਂ ਕਿਹਾ ਯਾਰ ਹੋਰ ਹੀ ਲੱਗਦਾ ਵੀ ਆਪਦਾ ਜੀ ਹੈ ਨਾ, ਇਹਨੇ ਇੰਨਾ ਕਰਦਾ ਮੇਰੇ ਲਈ ਇਹ, ਜੇ ਨਾ ਹੁੰਦਾ ਤਾਂ ਫਿਰ ਆਪਣਾ ਚੈਨਲ ਕਿੱਥੇ ਹੋਣਾ ਸੀਗਾ। ਤੇ ਇਸ ਲਈ ਆਪਣਾ ਪੂਰਾ ਧਿਆਨ ਇਸੇ 'ਤੇ ਹੀ ਹੈ, ਠੀਕ ਹੈ। ਤੇ ਬਾਕੀ ਕਰ ਰਹੇ ਹਾਂ ਬਸ ਜਿੰਨਾ ਜੋਗਰੇ ਹੈਗੇ ਕਰਦੇ। ਤੇ ਏਅਰ ਕਲੈਂਟਰ ਇੱਕ ਦਿਨ ਲਾ ਹੀ ਦੇਣਾ ਕਿ ਮੈਨੂੰ ਸੋਹਣਾ ਨਹੀਂ ਲੱਗ ਰਿਹਾ ਹੁਣ ਇਹ, ਬਿਨਾਂ ਏਅਰ ਕਲੈਂਟਰ ਸੋਹਣਾ ਲੱਗਦਾ। ਦੂਜਾ ਲਾ ਲਾਂਗੇ ਅੰਦਰ ਕਰਕੇ ਇੱਥੇ ਜਾਂ ਬਾਹਰ, ਜਾਂ ਇਹਦੇ ਅੰਦਰ ਬਹੁਤ ਸਪੇਸ ਪਈ ਜਾਵੇ, ਇੱਥੇ ਜੇ ਮਰਜ਼ੀ ਲੱਗ ਸਕਦਾ, ਉੱਥੋਂ ਪੈਪ ਪਾ ਕੇ ਲੈ ਆਵਾਂਗੇ ਆਪਾਂ ਜੁਗਾੜ ਲਾ ਕੇ ਇਹਦਾ, ਠੀਕ ਆ। ਤੇ ਏਅਰ ਕਲੈਂਡਰ ਯਾਰ ਉੱਚਾ ਜਿਹਾ ਬਾਹਲਾ ਸੋਹਣਾ ਨਹੀਂ ਲੱਗਦਾ, ਉਵੇਂ ਭਾਵੇਂ ਬੜੀ ਦਹਿਸ਼ਤ ਪੈਂਦੀ ਹੈ ਪੂਰੀ, ਐ ਮਨ ਖੁਸ਼ ਹੋ ਜਾਂਦਾ। ਤੇ ਬਾਕੀ ਕਰਦੇ ਹਾਂ, ਠੀਕ ਆ ਮਿੱਤਰੋ। ਤੇ ਇਹਦੀ ਰਹੀ ਆ ਨੰਬਰ ਪਲੇਟ, ਠੀਕ ਹੈ, ये नंबर प्लेट है इसकी, ਦੇਖ ਸਕਦੇ ਹੋ ਆਪ। 94 ਮਾਡਲ ਹੈ, ਉਵੇਂ ਪਈ ਆ, ਹਜੇ ਤਾਂ ਸਫਾਈ ਨਹੀਂ ਹੋਈ ਚੰਗੀ ਤਰ੍ਹਾਂ, ਸਫਾਈ ਹੋ ਗਈ ਦੂਰੀ ਵਾਰ ਤਿਆਰ ਕਰਾ ਦਾਂਗੇ ਆਪਾਂ ਇਹ ਸਾਰੀ, ਠੀਕ ਆ।
Faridabad, Haryana, India, Eicher tractor limited, ਠੀਕ ਹੈ। Year of manufacturing, engine engine engine, model model model, maker maker, ਠੀਕ ਹੈ ਮਿੱਤਰੋ। ਘੋੜਾ ਆਹ ਪਲੇਟ ਤਿਆਰ ਕਰਾਵਾਂਗੇ ਇਸ ਤਰ੍ਹਾਂ ਦੀ, ਅਗਲੀ ਪਲੇਟ ਵੀ ਆਪਾਂ ਇਹਦੀ ਤਿਆਰ ਕਰਾਉਣੀ ਹੈ, ਠੀਕ ਹੈ। ਭਰਾਵਾਂ ਤੋਂ ਕਰਾਵਾਂਗੇ ਕੋਈ, ਸਾਰਾ ਕੁਛ ਕੰਪਲੀਟ ਹੈ, ਬਸ ਪੈਸਾ ਜਿੱਦਣ ਆਉਣ ਦੇ ਕਰਦੇ ਹਾਂ ਫਿਰ ਕੀ ਕਰਦਾ। ਸੀਟ ਵੀ ਛੇਤੀ ਬਦਲਾਂਗੇ ਹੁਣ ਆਪਾਂ, ਬਸ ਥੋੜ੍ਹਾ ਸਮਾਂ ਹੀ ਇਹਦਾ ਸੀਟ ਦਾ ਵੀ। ਸੀਟ ਦਾ ਕੰਡਾ ਤਾਂ ਕੱਢਣਾ ਹੀ ਕੱਢਣਾ, ਹੋਰ ਰਹਿ ਜੇ ਰਹਿ ਜੇ। ਪਹਿਲੇ ਨੰਬਰ ਤੋਂ ਸਟਾਰਟ ਕੰਮ ਹੋਊਗਾ ਆਪਣਾ ਸੀਟ ਤੋਂ ਹੀ, ਠੀਕ ਹੈ। ਦੂਜਾ ਨੰਬਰ ਫਿਰ ਵੇਖਾਂਗੇ ਏਅਰ ਕੈਲੰਡਰ ਦਾ ਜਾਂ ਸਲੈਂਸਰ ਦਾ, ਬਸ ਇਸ ਤਰ੍ਹਾਂ ਚੱਲੂਗਾ ਮੁੜ ਕੇ ਕੰਮ। ਹੁਣ ਸੀਟ ਤੋਂ ਸਟਾਰਟ ਕਰਾਂਗੇ ਸਾਰਾ ਕੰਮ ਆਪਾਂ। ਪਹਿਲਾ ਕੰਮ, ਪਹਿਲੇ ਨੰਬਰ 'ਤੇ ਸੀਟ ਆ ਗਈ ਹੈ। ਸੀਟ ਦਾ ਆਪਾਂ ਕੰਮ ਨਿਬੇੜ ਕੇ, ਠੀਕ ਆ, ਤੇ ਫੇਰ ਆਪਾਂ ਸਟਾਰਟ ਕਰਾਂਗੇ ਸਾਰੇ ਹੌਲੀ ਹੌਲੀ। ਅਗਲੇ 1.5 ਸਾਲਾਂ 'ਚ ਆਪਾਂ ਸਟਾਰਟ ਕਰ ਲਾਂਗੇ ਕੰਮ। ਪਹਿਲਾਂ ਹੁਣ ਛੇਤੀ ਸਟਾਰਟ ਹੋਊਗਾ ਕੰਮ ਸੀਟ ਤੋਂ। ਸੀਟ ਤੋਂ ਆਪਾਂ ਸਟਾਰਟ ਕਰ ਦਾਂਗੇ ਸਾਰਾ ਕੰਮ, ਠੀਕ ਆ। ਤੇ ਬਾਕੀ ਲੁੱਕ ਬਹੁਤ ਘੈਂਟ ਲੱਗਦੀ ਹੈ ਮਗਰੋਂ ਵੀ ਦੇਖਣੀ ਹੋਵੇ ਤਾਂ, ਠੀਕ ਹੈ। ਪਿੱਛੋਂ ਖੜਾ ਬਹੁਤ ਲੱਗਦਾ, ਖੇਤ ਬਹੁਤ ਵਧੀਆ ਲੱਗਦਾ। ਇੱਥੇ ਥਾਂ ਭੀੜਾ ਜਿਹਾ ਨਾ, ਇੱਧਰ ਮੋਟਰਸਾਈਕਲ ਤੇ ਇੱਧਰ ਕਾਰ ਆ ਗਈ, ਤੇ ਇਸ ਤਰ੍ਹਾਂ ਲੁੱਕ ਬਹੁਤ ਘੈਂਟ ਲੱਗਦੀ ਖੇਤ ਖੜ੍ਹੇ ਦੀ। ਤੇ ਓਕੇ ਬਾਏ ਮਿੱਤਰੋ, ਮਿਲਦੇ ਹਾਂ ਅਗਲੇ ਬਲੌਗ 'ਚ, ਠੀਕ ਹੈ। ਜਿਹੜੇ ਭਰਾ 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 ਮੈਨੂੰ ਪਿਆਰ ਕਰਦੇ ਆ, ਠੀਕ ਆ, ਟਰੈਕਟਰ ਨੂੰ ਪਿਆਰ ਕਰਦੇ, ਸਾਨੂੰ, ਮੇਰੀਆਂ ਵੀਡੀਓ ਨੂੰ, ਲਵ you ਉਹਨਾਂ ਨੂੰ ਸਾਰਿਆਂ ਨੂੰ, ਠੀਕ ਆ। ਇੱਦਾਂ ਹੀ ਪਿਆਰ ਦਿੰਦੇ ਰਹੋ ਸਾਰੇ ਜਾਣੇ, ਬਸ ਆਪਣਾ ਕੰਮ ਖਿੱਚਦਾ ਜਾਵੇ ਕੰਮ, ਤੇ ਫਿਰ ਆਪਾਂ ਨਵੀਂ ਲੁੱਕ ਲੈ ਆਈਏ ਇਹਦੀ ਪੂਰੀ ਤਕੜੀ, ਠੀਕ ਆ। ਪੇਂਟ ਕਰਾ ਕੇ ਥੱਲੇ ਕਿਹੜਾ ਪੇਂਟ ਹੋਣਾ, ਇੰਜਣ ਉਂਜਣ ਨੂੰ, ਮਗਰਾਟਾਂ ਨੂੰ ਕਿਹੜਾ, ਤੇ ਸ਼ੋਅ ਨੂੰ ਕਿਹੜਾ, ਠੀਕ ਆ, ਕੀ ਇਹਦੇ ਲਾਉਣਾ, ਕਿਹੜਾ ਡਿੱਕ, ਠੀਕ ਆ। ਫਿਰ ਹੌਲੀ ਹੌਲੀ ਆਪਾਂ ਕਰ ਦੇਣਾ, ਇੱਕ ਦੋ ਬਸ 3 ਕੁ ਸਾਲ ਹੋਰ ਆ ਬਸ, 3 ਸਾਲਾਂ 'ਚ ਆਪਾਂ ਕੰਪਲੀਟ ਕਰਨਾ। ਤੀਜੇ ਸਾਲ 'ਚ ਇੱਕ ਸਾਲ ਹੀ ਵਾਧੂ ਆਪਾਂ ਨੂੰ, ਜੇ ਤੀਜਾ ਸਾਲ ਵੀ ਮਿਲ ਗਿਆ ਨਾ ਤੇ ਫਿਰ ਬਣਾ ਦਾਂਗੇ ਆਪਾਂ ਘੈਂਟ ਚੀਜ਼। ਤੇ ਇਹਦੀਆਂ ਹਲਾਂ ਦੀਆਂ ਆਉਣਗੀਆਂ, ਮਤਲਬ ਹਲਾਂ ਦੀਆਂ 100 ਵੀਡੀਓ, ਹਲਾਂ ਦੀ, ਹਲਾਂ 'ਤੇ ਤੈਨੂੰ ਦਿਖਾਵਾਂਗੇ। 100 ਵੀਡੀਓ ਹਲਾਂ ਦੀ ਆਊਗੀ ਇਕੱਲੀ, ਵਿੱਚ ਵਿੱਚ ਪਾਇਆ ਕਰਾਂਗੇ ਹਫ਼ਤੇ 'ਚ, 2 ਹਫ਼ਤਿਆਂ 'ਚ ਬਣਾ ਕੇ ਚੰਗਾ। ਆਪਾਂ 3-4 ਮਹੀਨੇ ਆਪਾਂ ਨੂੰ ਵਾਹਣ ਖਾਲੀ ਮਿਲ ਜੂਗਾ ਝੋਨੇ ਵੇਲੇ, ਠੀਕ ਆ। ਤੇ ਉਦੋਂ ਆਪਾਂ ਚਿੱਬ ਕੱਢਣੇ ਆ ਪੂਰੇ, ਜੇ ਸਾਥ ਦਿੱਤਾ ਟਾਇਰ ਇਹਦੇ ਅੰਦਰ ਕਰ ਦਾਂਗੇ। ਇੱਕ ਵੀਡੀਓ ਆਊਗੀ ਐਸੇ ਐਂ ਬਾਹਰ ਕੱਢਿਆਂ ਦੀ। ਕੋਈ ਫਾਲਟ ਹੈ ਥੋੜ੍ਹਾ ਮੋਟਾ ਜਿਹਾ ਕਰਾਂਗੇ ਸੈੱਟ, ਮੈਂ ਕਰ ਦੇਣਾ ਉਹ, ਆਪਾਂ ਵੀਡੀਓ ਨਹੀਂ ਪਾਉਂਦੇ, ਮੈਂ ਇੱਦਾਂ ਹੀ ਕਰ ਦੂੰਗਾ ਸੈੱਟ, ਠੀਕ ਹੈ। ਜਾਂ ਮਿਸਤਰੀ ਨੂੰ ਦਿਖਾ ਕੇ ਮੈਂ ਕਰ ਦੂੰਗਾ। ਆਪਾਂ ਵੀਡੀਓ ਵੇਖਾਂਗੇ, ਜੇ ਪਾਉਣੀ ਹੈ ਤਾਂ ਪਾ ਲਾਂਗੇ, ਨਹੀਂ ਤਾਂ ਨਹੀਂ ਪਾਉਂਦੇ। ਮੇਰਾ ਮਨ ਤਾਂ ਹੈ ਨਹੀਂ ਪਾਉਣ ਨੂੰ ਵੀ ਕੀ ਕੀਤਾ ਆਪਾਂ। ਤੇ ਓਕੇ ਬਾਏ ਮਿੱਤਰੋ, ਵੀਡੀਓ ਬਾਹਲੀ ਲੰਮੀ ਹੋ ਜਾਂਦੀ, ਫਿਰ ਵੇਂਹਦੇ ਨਹੀਂ ਯਾਰ ਤੁਸੀਂ, ਵਿਊ ਘੱਟ ਜਾਂਦੇ ਆ, ਪਤਾ ਨਹੀਂ ਕੀ ਚੱਕਰ ਆ। ਤੇ ਮਿਲਦੇ ਆ ਅਗਲੇ ਬਲੌਗ 'ਚ ਮਿੱਤਰੋ, ਓਕੇ ਬਾਏ।